ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਿੰਮਤ ਸਿੰਘ ਤੇ ਅੱਜ ਜਾ ਰਹੇ ਹਾਂ Baba Fateh Singh society, ਜਿਹੜੀ ਕਿ ਸਰਦਾਰ jagroop singh Khalsa ਜੀ ਚਲਾ ਰਹੇ ਨੇ। ਤੇ ਮੇਰਾ ਅਕਸਰ ਸ਼ੌਂਕ ਰਹਿੰਦਾ ਵਾ ਕਿ ਮੈਂ ਐਸੀਆਂ ਐਸੀਆਂ ਸੰਸਥਾਵਾਂ ਦੇ ਪਾਸ ਜਾਵਾਂ, ਜਿਹੜੀਆਂ ਸੰਸਥਾਵਾਂ ਗਰੀਬ ਤੇ ਜਾਂ ਜਿਹੜੇ ਹੁੰਦੇ ਆ ਮੰਦਬੁੱਧੀ ਹੁੰਦੇ ਆ, ਮਤਾੜੇ ਹੁੰਦੇ ਆ, ਘਰੋਂ ਕੱਢੇ ਹੁੰਦੇ ਆ, ਸੜਕਾਂ 'ਤੇ ਰੁਲਦੇ ਹੁੰਦੇ ਆ, ਤੇ ਉਹਨਾਂ ਨੂੰ ਜਿਹੜੇ ਸਾਂਭਦੇ ਨੇ। ਤੇ ਉੱਥੇ ਜਾ ਕੇ ਸਕੂਨ ਬੜਾ ਮਿਲਦਾ ਵਾ, ਸੇਵਾ ਕਰਨ ਦਾ ਸਕੂਨ ਮਿਲਦਾ ਵਾ, ਉੱਥੇ ਜਾ ਕੇ ਉਹਨਾਂ ਨਾਲ ਮਿਲ ਕੇ ਸਕੂਨ ਮਿਲਦਾ ਵਾ। ਤੇ ਅੱਜ ਮੌਕਾ ਮਿਲਿਆ ਵਾ ladha Munda ਪਿੰਡ ਸਰਦਾਰ jagroop singh Khalsa ਜੀ ਕੋਲ ਜਾਣ ਦਾ, ਤੇ ਉੱਥੇ ਜਾ ਕੇ ਵੇਖਦੇ ਹਾਂ। ਆਓ ਜੁੜੇ ਰਹੋ ਤੇ ਵੇਖਦੇ ਹਾਂ ਅਗਲੇ ਪਾਸੇ ਕੀ ਕੀ ਕੁਛ ਹੁੰਦਾ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਮਹਾਰਾਜ, ਠੀਕ ਠਾਕ ਜੀ?
ਠੀਕ ਹਾਂਜੀ, ਕਿਰਪਾ, ਤੁਸੀਂ ਸੁਣਾਓ।
ਤੇ ਆਪਣੇ ਕੋਲ ਬੱਚਾ ਰਹਿੰਦਾ ਹੈ?
ਹਾਂਜੀ।
ਆਪਾਂ ਇੱਥੇ ਰਹਿੰਦਾ ਹੈ?
ਹਾਂਜੀ, ਇੱਥੇ ਆਸ਼ਰਮ ਜੀ ਹੈ।
ਆਸ਼ਰਮ 'ਚ ਰਹਿੰਦਾ ਹੈ।
ਇਹਦੀ ਮਾਂ ਛੱਡ ਕੇ ਚਲੀ ਗਈ ਸੀ।
ਇੱਥੇ ਛੱਡ ਕੇ ਚਲ ਗਈ?
ਨਹੀਂ, ਮੈਂ ਲੈ ਕੇ ਆਇਆ ਘਰੋਂ।
ਅੱਛਾ, ਘਰੋਂ ਲੈ ਕੇ ਆਏ।
ਹਾਂਜੀ, ਇਹਨੂੰ ਕਾਫੀ 2 ਸਾਲ ਹੋ ਗਏ ਨੇ ਨਾ, 2 ਸਾਲ ਹੋ ਗਏ ਨੇ, ਤੇ ਬੋਲਦੀ ਨਹੀਂ ਬਸ।
ਹਾਂ ਹਾਂ ਹਾਂ। ਮੈਂ ਇਹ ਬਸ ਬੋਲਦੀ ਨਹੀਂ ਆ, ਥੋੜਾ ਤੁਰਨ 'ਚ ਫਰਕ ਹੈਗਾ ਨਾ।
ਹਾਂ, ਬਾਕੀ ਠੀਕ ਆ। ਤੁਰਨ ਚ ਹੈਗਾ ਮਾੜਾ ਮੋਟਾ।
ਇੱਕ ਸਮਾਨ ਲਵਾ ਲਿਓ ਗੱਡੀ 'ਚ।
ਆ ਜਾਓ।
ਚਲੋ ਲਵਾ ਲਓ, ਉਹ ਨਾ ਸਬਜ਼ੀਆਂ ਵਗੈਰਾ ਉਹ ਤੇ ਖਰਾਬ ਨਾ ਹੋ ਜਾਣ।
ਆ ਜਾਓ। ਯਾਰ ਉਹ ਲਿਆ ਤੁਹਾਡਾ ਇੱਕ ਮਜੀਠੇ ਦਾ ਮੁੰਡਾ ਵੀ ਚੁੱਕ ਕੇ ਲਿਆਇਆ, ਤੁਹਾਡੇ ਲਾਗੇ ਰਹਿੰਦਾ, ਉਹ ਕੇਵਨ ਵਾਲਾ ਮੁੰਡਾ ਨੀ ਜਿਹੜਾ।
ਇਹ ਉੱਥੋਂ ਦਾ ਮਜੀਠੇ ਦਾ?
ਪ੍ਰਿੰਸ ਦਾ ਭਰਾ।
ਇਹ ਨਹੀਂ, ਮਜੀਠਾ ਰੋਡ ਦਾ ਕਿ ਮਜੀਠੇ ਦਾ?
ਤੁਹਾਨੂੰ ਮਿਲਾਉਂਦੇ ਇੱਥੇ ਹੁਣੇ।
ਅੱਛਾ।
ਹਾਂ, ਆ ਜਾਓ, ਕੱਢ ਲਿਓ। ਆ ਗਿਆ ਮਾਤਾ ਉਹਨਾਂ। ਆ ਵੀ ਬੱਚਾ ਅੰਮ੍ਰਿਤਸਰ ਤੋਂ ਲੈ ਗਏ।
ਹੂੰ।
ਆ ਬੋਲਿਆ ਇੱਧਰ ਸੰਜੇ ਨੂੰ ਲਿਆ ਆਵਾਜ਼ ਮਾਰ ਕੇ।
ਆ ਖਿਲ ਗਿਆ।
ਤਿੰਨ ਚਾਰ ਤੋੜੇ ਲੈ ਇੱਥੋਂ ਚੁੱਕ ਕੇ।
ਉਹ ਵੀ ਗੱਡੀ ਵੀ ਖੋਲ ਦੇਣੀ, ਖੁੱਲ ਗਿਆ।
ਹੈਂ? ਰੂਮ ਨਵਾਂ ਤਿਆਰ ਕੀਤਾ?
ਹਾਂਜੀ ਹਾਂਜੀ।
ਅੱਛਾ, ਇਹ ਗੁਰਦੁਆਰਾ ਸਾਹਿਬ ਵਿੱਚ?
ਗੁਰਦੁਆਰਾ ਸਾਹਿਬ ਉਹ ਆ।
ਇਹ ਆਓ ਵਾ ਉਹ ਆਪਾਂ ਆਪਣੀ ਸੰਸਥਾ ਦੇ ਵਿੱਚ ਬਣਾਇਆ?
ਹਾਂਜੀ, ਉਹ। ਹਾਂਜੀ, ਇਹਦੇ ਵਿੱਚ ਬਣਾਇਆ।
ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਸੋਹਣਾ।
ਇਹ ਇੱਥੇ ਬਣਾਉਣਾ ਕਿਸੇ ਦਾ ਬਣਾਉਣਾ ਕਿ ਕਿਸੇ ਨੇ ਬਾਹਰੋਂ ਆ ਕੇ ਬਣਾਉਣਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ ਹੈ, ਬਹੁਤ ਵਧੀਆ।
ਮਤਲਬ ਦੂਜੇ ਤੀਜੇ ਦਿਨ ਕੋਈ ਨਾ ਕੋਈ ਜਨਮ ਦਿਨ ਹੁੰਦਾ ਹੀ ਬੱਚਿਆਂ ਦਾ, ਆ ਕੇ ਇੱਥੇ ਮਨਾਉਂਦੇ ਹੀ।
ਦੂਜੇ ਤੀਜੇ ਦਿਨ ਆ ਜਾਂਦੇ ਆ।
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ।
ਆਹ ਬਾਪੂ ਆਏ ਤੁਹਾਡੇ ਅੰਮ੍ਰਿਤਸਰ ਤੋਂ ਲੈ ਕੇ ਬੱਸ ਸਟੈਂਡ ਤੋਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੱਸ ਸਟੈਂਡ ਤੋਂ।
ਹਾਂ।
ਹਾਂ ਹਾਂ ਹਾਂ।
ਉਹ ਆ ਤੇ ਉਹ ਉਹਦੀ ਕੁੜੀ ਕੈਨੇਡਾ ਵਾ ਤੇ ਮੁੰਡਾ ਪੁਰਤਗਾਲ ਆ।
ਅੱਛਾ, ਕੁੜੀ ਕੈਨੇਡਾ ਤੇ ਮੁੰਡਾ ਪੁਰਤਗਾਲ ਆ ਤੇ ਵੀਰ ਇੱਥੇ ਬੈਠਾ।
ਹਾਂਜੀ ਹਾਂਜੀ।
ਪੁੱਛਦੇ ਨਹੀਂ ਉਸ ਤਰ੍ਹਾਂ ਗੱਲ ਹੋਈ ਕਦੀ ਉੱਧਰ?
ਗੱਲ ਹੁੰਦੀ ਆ, ਆਉਂਦੇ ਆਂਦੇ ਸਾਡੇ ਕੋਲ ਸਾਂਭੇ ਨੀ ਜਾਂਦੇ।
ਆਏ ਹਾਏ ਹਾਏ। ਹਾਂ ਹਾਂ।
ਉਹ ਬਾਪੂ ਆ ਤੇ ਉਹਦੀ ਮਤਲਬ ਕੁੜੀ ਵੀ ਹੈਗੀ, ਘਰ ਵਾਲੀ ਵੀ ਹੈਗੀ, 3 ਸਾਲ ਸ਼ਮਸ਼ਾਨ ਘਾਟ ਮੜੀਆਂ 'ਚ ਰਿਹਾ।
ਓਏ ਹੋਏ ਹੋਏ ਹੋਏ। ਕਿ ਇਹ ਕਿੱਥੋਂ ਕਿੱਥੋਂ ਲੈਂਦਾ?
ਜ਼ਿਆਦੇ ਹਾਲਾਤ ਮਾੜੇ ਇਹਦੇ ਵਿਚਾਰੇ ਦੇ। ਇਹ ਮੁਕੇਰੀਆਂ ਤੋਂ।
ਮੁਕੇਰੀਆਂ। ਦੂਰ ਤੋਂ ਕਿੱਥੋਂ, ਕਿੰਨੀ ਦੂਰ ਇਹਨਾਂ ਤੋਂ ਦੂਰ?
ਬੜੀ ਬੜੀ ਦੂਰ ਤੋਂ ਲਿਆਉਂਦੇ, ਹਰ ਥਾਂ ਜਿੱਥੇ ਸਾਨੂੰ ਪਤਾ ਲੱਗਦਾ।
ਪੰਜਾਬ ਤੋਂ ਬਾਹਰੋਂ ਵੀ?
ਹਾਂਜੀ ਹਾਂਜੀ।
ਹਾਂਜੀ।
ਬੜੀ ਬੜੀ ਦੂਰ, ਜਿੱਦਾਂ ਜਿੱਥੋਂ ਪਤਾ ਲੱਗ ਜੇ ਉੱਥੇ ਹੀ ਚੱਲ ਜਾਂਦੇ।
ਉੱਥੇ ਚਲੇ ਜਾਂਦੇ।
ਹਾਂਜੀ ਹਾਂਜੀ।
ਇਸ ਵੇਲੇ ਇਹ 50 ਤੋਂ ਵੱਧ ਸਰੀਰ ਹੈ, 50 ਪਲੱਸ।
50 ਪਲੱਸ ਹੋਣੇ।
ਤੇ ਇਹਦੇ ਵਿੱਚ ਬੀਬੀਆਂ ਵੀ, ਨਿਆਣੇ ਵੀ ਹੈਗੇ?
ਬੀਬੀਆਂ ਇੱਧਰ ਸਾਈਡ ਤੇ।
ਉਹ ਇਹ ਉਧਰ ਆ ਗਿਆ ਤੇ ਨਿਆਣੇ ਵੱਖਰੇ।
ਹਾਂਜੀ, ਬੀਬੀਆਂ। ਨਿਆਣੇ ਉੱਧਰ ਵੱਖਰੇ ਆ, ਇੱਧਰ ਜਿੱਦਾਂ ਵੱਡਾ ਹਾਲ ਆ, ਇੱਥੇ ਜਿੱਦਾਂ ਸਾਰੇ ਬਜ਼ੁਰਗ ਆ, ਮਤਲਬ ਮਿਕਸ ਜਿਹੇ ਆ ਇੱਥੇ।
ਹਾਂ, ਮਿਕਸ ਜੇ।
ਹਾਂ, ਜਿੱਦਾਂ ਹੁਣ ਉਹ ਬਾਪੂ ਨੂੰ ਅੱਖਾਂ ਤੋਂ ਨਹੀਂ ਦੇਖਦਾ।
ਹਾਂ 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 ਹਾਂ।
ਇਹ ਅਸੀਂ ਮਤਲਬ ਨਿੱਕੇ ਘੁੰਮਣੀ 5 ਮਹੀਨੇ ਲੈਟਰੀਨਾਂ 'ਚ ਰਿਹਾ।
ਬੱਲੇ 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 ਬੱਲੇ।
ਉੱਪਰ ਲੈਟਰੀਨਾਂ ਬਣੀਆਂ, ਉਹਨਾਂ ਦਾ ਆਪਣਾ ਖੁਦ ਦਾ ਆਸ਼ਰਮ ਆ ਸਾਹਮਣੇ।
ਓਏ ਹੋਏ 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 ਹੋਏ।
ਉਹ ਵੀ ਕਿਨੇ ਨਹੀਂ, ਉਹਨਾਂ ਵੀ ਨਹੀਂ ਸਾਂਭਿਆ।
ਉਹਨਾਂ ਨੇ ਵੀ ਸਾਂਭਿਆ ਨਹੀਂ? ਹਾਂ, ਕਈ ਕਈ ਕਈ
ਉਹ ਬਾਪੂ ਲੰਮੇ ਪਿਆ ਵਾ, ਉਹਦੀ 30 ਕਿੱਲੇ ਕੁੜੀਆਂ ਨੇ ਪੈਲੀ ਵੇਚਤੀ ਆ।
ਇੱਧਰ ਵਾਲਾ।
ਹਾਂ, ਇੱਧਰ ਵਾਲਾ।
ਬੱਲੇ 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 ਬੱਲੇ। ਦੁੱਖ ਦੁੱਖ ਕਰਨ ਦੇ। ਸਤਿ ਸ਼੍ਰੀ ਅਕਾਲ।
ਹਾਂ, ਮੁੰਡਾ ਜਿਹਦੀ ਵੀਡੀਓ ਨਹੀਂ ਵਾਇਰਲ ਹੋਈ, ਜਿਹੜਾ ਨਾਲੇ 'ਚ ਪਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ,
ਆੜ ਆ ਵੀਰ।
ਹਾਂ ਹਾਂ ਹਾਂ, ਬਈ ਤੇ ਫੋਨ ਲੈ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਇਹ 20 ਕੁ ਦਿਨਾਂ ਦੀ ਹੈ।
ਹਾਂ ਹਾਂ ਹਾਂ।
ਇਹ ਬਾਬਾ ਜੀ ਮੇਰਾ ਮਾਂ ਪਿਓ ਨਹੀਂ ਹੈਗਾ, ਮੈਂ ਅਨਾਥ ਹਾਂ।
ਇਹ ਵੀ ਪਹਿਲਾਂ ਨਿੱਕੇ ਹੁੰਦਾ ਅਨਾਥ ਰਿਹਾ।
ਗੁਰਾਸਾ ਟਰਸਟ 'ਚ ਰਿਹਾ ਮੈਂ ਚੈਰੀਟੇਬਲ।
ਉੱਥੇ ਵੀ ਰਿਹਾ, ਬਾਅਦ 'ਚ ਨੇ ਅਡਾਪਟ ਕਰ ਲਿਆ।
ਫਿਰ ਮੈਨੂੰ ਕੈਨੇਡੀਅਨ NRI ਨੇ ਲੈ ਲਿਆ ਸੀ, ਬਟ ਉਹਨਾਂ ਕਾਗਜ਼ੀ ਤੌਰ 'ਤੇ ਅਡੋਪਸ਼ਨ ਨਹੀਂ ਕਰਾਇਆ। ਜਦੋਂ ਮੈਂ 10ਵੀਂ 'ਚ ਉਹਦਾ ਤਲਾਕ ਹੋ ਗਿਆ, ਫਿਰ ਮੈਂ ਆਸ਼ਰਮ ਆਇਆ। ਫਿਰ ਮੇਰੇ ਆਸ਼ਰਮ ਸਿੰਘ ਨੇ ਮੇਰੀ ਬਾਂਹ ਫੜੀ, ਹੁਣ ਮੇਰੀ ਜ਼ਿੰਮੇਵਾਰੀ ਉਹਨਾਂ ਕੋਲ ਆ। ਅਤੇ ਭਾਈ ਸਾਹਿਬ ਨੇ ਮੈਨੂੰ ਇਸ ਕੰਡੀਸ਼ਨ ਤੋਂ ਬਚਾਇਆ, ਜਦ 10 ਦਿਨ ਮੈਨੂੰ ਪਾਣੀ ਨਹੀਂ ਕਿਸੇ ਨੇ ਪੁੱਛਿਆ। ਮੇਰੇ ਜੋਕਾਂ 50-60 ਜੋਕਾਂ ਲੜੇ ਅਤੇ ਮੇਰੇ ਪੈਰ ਦੀ ਕੰਡੀਸ਼ਨ ਵੀ ਬਹੁਤ ਖਰਾਬ ਸੀ।
ਇਹ ਸਾਰੇ ਸਰੀਰ ਤੇ ਜੋਕਾਂ ਚੜੀਆਂ, ਪੈਰ 'ਚ ਇੰਨੇ ਕੀੜੇ ਇਹਦੇ।
ਪਹਿਲਾਂ ਤਾਂ ਕਿਸੇ ਨੇ ਮੇਰੀ ਸ਼ਰਧਾਈ ਧੂਰਾ ਮਿਲਾਇਆ, ਫਿਰ ਮੇਰੇ ਸੰਥਿਆ ਵਾਲੇ ਉਸਤਾਦ ਨੇ ਮੈਨੂੰ ਬੜਾ ਕੁੱਟਿਆ, ਮਤਲਬ ਮੈਨੂੰ ਘਿਓ ਘਿਓ ਵੀ ਖਵਾਇਆ, ਸ਼ੱਕਰ ਵੀ ਖਵਾਈ, ਫਿਰ ਉਹਨਾਂ ਥੋੜ੍ਹਾ ਆਰਾਮ ਆਇਆ। ਫਿਰ ਉਹ ਤੋਂ ਬਾਅਦ ਮੈਂ ਜਿਹੜਾ ਵੀ ਗੁਰੂ ਘਰ ਦਾ ਖਾਣਾ ਖਾਂਦਾ ਸੀ, ਉਹ ਮੈਨੂੰ ਜ਼ਹਿਰ ਲੱਗਦਾ ਸੀਗਾ। ਮੈਨੇ ਇੱਦਾਂ ਦੇ ਪਹਿਰੇ ਹੁੰਦੇ ਰਹੇ, ਸ਼ਹੀਦੀ ਦੇਗ ਰੋਜ਼ ਛਕਦਾ ਰਿਹਾ ਮੈਂ।
ਹਾਏ ਹਾਏ। ਹੂੰ।
ਜਵੱਦੀ ਟਕਸਾਲ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਪੂਰੀ ਕੀਤੀ ਹੈ।
ਫਿਰ ਮੈਂ ਦਮਦਮੀ ਟਕਸਾਲ ਮਹਿਤੇ ਚਲਾ ਗਿਆ ਸੀ,
ਕਿਆ ਬਾਤ।
ਜਵੱਦੀ ਟਕਸਾਲ ਰਿਹਾ 4 ਸਾਲ।
ਹੋਸਟਲਾਂ 'ਚ ਵੀ ਰਿਹਾ ਮੈਂ।
ਤੁਹਾਡਾ ਨਾਂ ਕੀ?
ਮੇਰਾ ਗੁਰਪ੍ਰੀਤ ਸਿੰਘ ਆ, ਉੱਦਾਂ ਗੁਰਜੀਤ ਬਿਧੀ ਚੰਦੀ ਆਂਦੇ ਆ,
ਗੁਰਜੀਤ ਬਿਧੀ ਚੰਦੀ ਹੈ।
ਦੋ ਨਾਮ ਨੇ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਆ ਵੀ ਤੁਹਾਡੇ ਅੰਮ੍ਰਿਤਸਰ ਤੋਂ ਆਇਆ ਬੱਚਾ।
ਹਾਂ ਹਾਂ ਹਾਂ।
ਆ ਵੀ ਅੰਮ੍ਰਿਤਸਰ ਤੋਂ ਆਇਆ ਹੈ, ਉਹ ਦਰਬਾਰ ਸਾਹਿਬ ਨਹੀਂ ਸੌਂਦਾ ਹੁੰਦਾ ਬਾਹਰ ਫੁੱਟਪਾਥ ਤੇ ਬੜਾ।
ਮੈਂ ਵੇਖਿਆ ਬੱਚਾ ਕਿਤੇ।
ਹਾਂ, ਇਹ ਜਿੱਦਾਂ ਨਾ ਗੁਗਲੂ ਜਿਹਾ ਬੜਾ ਹੁੰਦਾ ਸੀ ਇਹ।
ਹਾਂ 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 ਹਾਂ, ਇਹਦੀ ਵੀਡੀਓ ਵਾਇਰਲ ਹੋਈ ਸੀ ਨਾ ਇਹਦੀ?
ਹਾਂਜੀ, ਕੰਟਰੋਵਰਸੀ ਪੇਜ ਤੇ ਪਰਮਜੀਤ ਸਿੰਘ ਕਾਲੀ ਹੋਣਾ ਪਾਈ ਸੀ।
ਹਾਂ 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 ਹਾਂ, ਤਾਂ ਮੈਂ ਕਿਹਾ ਬੱਚਾ ਕਿਤੇ ਵੇਖਿਆ ਵਾ ਕਿਤੇ।
ਹਾਂਜੀ।
ਅੱਛਾ, ਤੂੰ ਦਸਤਾਰ ਸਜਾ ਲੈਣਾ ਕਿਸੇ ਦੇ?
ਹਾਂਜੀ।
ਆ ਆਪੇ ਸਜਾਈ ਹੈ?
ਹਾਂਜੀ।
ਆਹ ਵੇਖ, ਆ ਨਹੀਂ ਰਿਹਾ।
ਤੁਸੀਂ ਵੀਡੀਓ ਪਾਈ ਸੀ ਇੱਕ ਜਿਹੜੀ ਕਿ ਬੱਚਾ ਮਾਰਤਾ ਸੀ ਕਿਸੇ ਦਾ, ਕਾਲੀ ਜੀ ਬੁੱਢੀ ਸੀ।
ਆਹੋ, ਉਹ ਜਲੰਧਰ ਦੀ।
ਜਲੰਧਰ ਉੱਥੇ ਗਏ ਸੀ ਨਾ?
ਹਾਂਜੀ, ਉੱਥੇ ਗਏ।
ਹਨਾ, ਤੇ ਉੱਥੇ ਉਹ ਉਹਦਾ ਕੁਝ ਬਣਿਆ ਉਹਦਾ?
ਉਹਦਾ ਹੋਈ ਸੀ ਗੱਲ ਭਾਜੀ, ਉਹ ਨਾ ਉਹਦਾ ਬੱਚਾ ਨੂੰ ਕੈਂਸਰ ਵੀ ਹੈਗੀ ਸੀ।
ਅੱਛਾ।
ਤੇ ਉਹ ਬੱਚੇ ਦਾ ਜਿੱਦਾਂ 2 ਦਿਨ ਬਾਅਦ ਚ ਮਰਿਆ ਸੀ, ਉੱਧਰ ਨਹੀਂ ਮਰਿਆ ਜਿੱਦਣ ਝਗੜਾ ਹੋਇਆ ਸੀ।
ਉਧਰ ਨਹੀਂ ਮਰਿਆ?
ਉੱਧਰ ਨਹੀਂ ਮਰਿਆ, 2 ਦਿਨ ਹਸਪੀਟਲ ਮਰਿਆ, ਫਿਰ ਉਹ ਪੋਸਟਮਾਰਟਮ ਹੋਇਆ ਸੀ, ਉਹਦੀ ਰਿਪੋਰਟ 15 ਦਿਨ ਲੱਗਣੀ।
ਹਾਂ ਹਾਂ ਹਾਂ, ਉਹ ਤੋਂ ਪਹਿਲਾਂ ਵਾਇਰਲ ਹੋ ਗਈ ਸੀ ਵੀਡੀਓ ਨਾ?
ਤੇ ਹਾਂ, ਵੀਡੀਓ ਵਾਇਰਲ ਹੋ ਗਈ। ਤਿੰਨ ਮਤਲਬ ਡਾਕਟਰਾਂ ਨੇ ਉਹਦਾ ਪੋਸਟਮਾਰਟਮ ਕੀਤਾ।
ਵੀਡੀਓ ਵਾਇਰਲ ਹੋ ਗਈ ਸੀ। ਹਾਂ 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 ਹਾਂ।
ਅਜੇ ਰਿਪੋਰਟ ਨਹੀਂ ਉਹਦੀ ਆਈ। ਆਹ ਬੱਚਾ ਜਿਹੜਾ ਗਾਜ਼ੀਆਬਾਦ ਤੋਂ ਭੱਜ ਗਿਆ।
ਭੱਜ ਗਿਆ?
ਹਾਂ, ਇਹਦੇ ਕੋਲ ਭੀਖ ਮੰਗਾਉਂਦੇ।
ਗਾਜੀਬਾਗ ਤੋਂ ਭੱਜ ਗਿਆ ਤੇ ਇੱਥੇ ਆ ਕੇ ਭੀਖ ਮੰਗਾਉਂਦੇ?
ਨਹੀਂ, ਇੱਥੇ ਕਿਤੇ ਆ ਗਿਆ ਸੀ, ਮਤਲਬ ਕਿ ਅੰਮ੍ਰਿਤਸਰ ਉੱਥੇ ਰੇਲਵੇ ਸਟੇਸ਼ਨ ਤੇ।
ਹਾਂ ਹਾਂ ਹਾਂ।
ਇਹਦੇ ਹਾਲਾਤ ਆ ਵੀ ਕਿੱਦਾਂ, ਮਤਲਬ ਬੜਾ ਮਤਲਬ ਮੰਦੇ ਸੀ ਇਹਦੇ। ਇਹ ਸਾਡੇ ਕੋਲ ਕੋਈ ਛੱਡ ਗਿਆ, ਬਾਅਦ ਵਿੱਚ ਅੱਗੇ ਸਾਡੇ ਕੋਲ ਆ ਗਿਆ।
ਅੱਛਾ, ਤੁਹਾਡੇ ਕੋਲ ਛੱਡ ਗਿਆ ਕੋਈ?
ਸਾਡੇ ਕੋਲ ਛੱਡ ਗਿਆ, ਜੇ ਕਿ ਪੱਠਿਆਂ ਵਾਲੇ ਦਾ ਤਾਂ ਆ ਜਾਂਦਾ ਤੇ ਆਪੇ ਵਿਚਾਰਾ।
ਆ ਨਹੀਂ, ਆ ਤੇ ਉੱਥੋਂ ਆਇਆ ਗਾਜ਼ੀਆਬਾਦ ਤੋਂ ਉਹ ਬੱਚਾ।
ਹਾਂਜੀ, ਇਹ ਉੱਥੋਂ ਆਇਆ, ਉਹ ਵੀ ਫੈਮਿਲੀ ਨੇ ਦਿੱਤਾ। ਕੋਈ ਹੋਰ ਹੀ ਕਹਾਣੀ ਆ ਇਹਦੇ ਵਿਚਾਰੇ ਦੀ। ਪਹਿਲਾਂ ਮੇਰੇ ਹਿਸਾਬ ਨਾਲ ਵਿਆਹ ਹੋਇਆ ਸੀ, ਉਹ ਵੀ ਇਹਦੀ ਮਦਰ ਨੇ ਛੱਡਤਾ, ਦੂਸਰਾ ਵੀ ਛੱਡਤਾ, ਤੇ ਸਾਨੂੰ ਦੇ ਤਾ ਬੱਚਾ ਤੇ ਆਪ ਹੁਣ।
ਕਿੰਨਾ ਚਿਰ ਹੋ ਗਿਆ ਨਾ?
ਇਹਨੂੰ 6 ਕੁ ਮਹੀਨੇ ਹੋ ਗਏ ਨੇ ਮੇਰੇ ਹਿਸਾਬ ਨਾਲ।
ਉਤਰਾ ਸਮਝਦੇ ਸਾਰਾ ਕੁਛ।
ਹਾਂਜੀ, ਬਿਲਕੁਲ ਸਮਝਦਾ ਸਾਰਾ।
ਕਿਆ ਬਾਤ।
ਸਕੂਲ ਜਾਂਦੇ ਹੋ? ਹਾਂਜੀ। ਕਿਹੜੀ ਕਲਾਸ ਚ? ਛੇਵੀਂ।
ਉਹ ਵੀ ਸਕੂਲ ਜਾਂਦਾ, ਉਹ ਵੀ ਜਾਂਦਾ।
ਇਹ ਆ ਵੀ ਜਾਂਦਾ ਆ।
ਹਾਂਜੀ, ਇਹ ਤਾਂ ਕਾਫੀ ਪੁਰਾਣਾ।
ਹਾਂ।
ਇਹ ਤੇ ਜਦੋਂ ਤੁਹਾਡਾ ਆਸ਼ਰਮ ਆ ਸਭ ਤੋਂ ਉਦੋਂ ਦਾ ਪਹਿਲਾ ਬੱਚਾ ਇਹ ਸਾਡੇ ਕੋਲ।
ਹੂੰ।
ਹੂੰ।
ਮਾਂ ਪਿਓ ਤੁਸੀਂ ਜੀ?
ਇਹਦੀਆਂ ਗੱਲਾਂ ਬੜੀਆਂ ਸੋਹਣੀਆਂ ਨਾ, ਇੰਨੀ ਹਾਰਟ ਟੱਚਿੰਗ ਹੈ
ਹਾਂਜੀ।
ਹਾਂ।
ਨਾ ਕਿਤੇ। ਇਧਰ ਆ ਕਾਕੇ, ਗੱਲਬਾਤ ਤੇ ਸੁਣਾ ਕੋਈ ਅੱਜ।
ਆਹ ਗੁੜੀਆ ਉਹੀ ਹੈ ਨਾ? ਗੁੜੀਆ ਉਹੀ ਉਹੀ ਹੈ।
ਹਾਂਜੀ, ਇਹ ਗੁੜੀਆ ਉਹ।
ਆਓ ਵੀ ਇੱਥੇ।
ਸਭ ਦੀਆਂ ਗੱਲਾਂ ਸੁਣਾ।
ਕਿਹਦੀ?
ਇਹ ਗੱਲਾਂ ਮੈਂ ਸਾਰੀਆਂ ਦੱਸਦਾ ਆਪ।
ਕੀ?
ਸਾਰਾ ਕੀ ਆ, ਕੀ ਗੱਲ ਹੈ, ਕੀ ਕਾਰਨ ਸੀ, ਡੈਡੀ ਕਿਉਂ, ਮਦਰ ਕਿਉਂ, ਸਾਰਾ ਆਪ ਦਾ।
ਦੱਸੋ ਪੁੱਤ।
ਕਿੱਥੋਂ ਆਏ?
ਤੇ ਮੈਂ ਸ਼੍ਰੀ ਅੰਮ੍ਰਿਤਸਰ ਤੋਂ ਆਇਆ ਵਾਂ ਅਤੇ ਮੇਰਾ ਜਿਹੜਾ ਡੈਡੀ ਆ ਉਹ ਮਤਲਬ ਕਿ ਦਾਰੂ ਪਾਣੀ ਪੀਂਦਾ ਵਾ, ਅਤੇ ਜਿਹੜੀ ਮੇਰੀ ਮੰਮੀ ਆ ਉਹ ਮੇਰੀ ਬਚਪਨ 'ਚ ਮੈਨੂੰ ਛੱਡ ਕੇ ਚਲੀ ਗਈ ਸੀ।
ਹਾਂ।
ਅਤੇ ਉਸ ਤੋਂ ਬਾਅਦ ਮੇਰੇ ਡੈਡੀ ਨੇ ਮੈਨੂੰ 10 ਸਾਲਾਂ ਤੱਕ ਪੜ੍ਹਾਇਆ ਲਿਖਾਇਆ, ਅਤੇ ਬਾਅਦ 'ਚ ਮੇਰਾ ਫੁੱਫੜ ਆਇਆ ਹਜ਼ੂਰ ਸਾਹਿਬ ਤੋਂ, ਅਤੇ ਉਹ ਕਹਿੰਦੇ ਨੇ ਕਿ ਜੇ ਇੱਥੇ ਮੇਰਾ ਇੱਕ ਦੋਸਤ ਹੈਗਾ ਵਾ, ਉਹਨੇ ਨਵਾਂ ਨਵਾਂ ਆਸ਼ਰਮ ਖੋਲ੍ਹਿਆ ਵਾ, ਤੂੰ ਉੱਥੇ ਚੱਲ ਜਾ, ਤੇਰੀ ਜ਼ਿੰਦਗੀ ਬਣ ਜੂਗੀ।
ਅੱਛਾ, ਇਹ ਇੱਥੋਂ ਬਾਰੇ।
ਹਾਂਜੀ।
ਇਹ
ਇਹਨਾਂ ਦੇ ਹਜ਼ੂਰ ਸਾਹਿਬ ਇਹਦਾ ਫੁੱਫੜ ਜਿਹੜਾ ਉੱਥੇ, ਉਹਨਾਂ ਜਿੰਨੀਆਂ ਟੈਕਸੀ ਉਹਨਾਂ ਦੀਆਂ ਸਾਰੀਆਂ ਉੱਥੇ।
ਉਹ ਉਹਨਾਂ ਨੇ ਵੀ ਦੁਰਕਾਰਤਾ?
ਉਹਨਾਂ ਨੇ ਉਹ ਛੱਡ ਕੇ ਗਏ ਫਿਰ।
ਨਹੀਂ, ਉਹ ਇੱਥੇ ਛੱਡ ਗਏ ਨੇ।
ਉਹ ਇੱਥੇ ਛੱਡ ਗਏ।
ਹਾਂ, ਉਹ ਇੱਥੇ ਛੱਡ ਗਏ।
ਇਹ ਮਤਲਬ ਕਿੰਨਾ ਚਿਰ ਹੋ ਗਿਆ?
ਇਹਨੂੰ ਭਾਜੀ 2.5-3 ਸਾਲ ਹੋ ਗਏ, 2.5 ਕੁ ਸਾਲ ਹੋ ਗਏ।
2.5 ਸਾਲ ਹੋ ਗਏ।
ਕਿੱਡਾ ਸੋਹਣਾ ਬੱਚਾ ਹੈ। ਚਲੋ, ਸਭ ਤੋਂ ਵੱਡੀ ਗੱਲ ਕੀ ਆ jagroop singh ਜੀ, ਮੇਰੇ ਬੜੇ ਆਸ਼ਰਮ ਹੈਗੇ, ਹਨਾ, ਮੈਂ ਬੜੇ ਆਸ਼ਰਮਾਂ 'ਤੇ ਜਾਂਦਾ ਵਾਂ, ਪਰ ਮੈਨੂੰ ਆਸ਼ਰਮਾਂ ਦੇ ਵਿੱਚ ਨਾ ਇੱਕ ਚੀਜ਼ ਨਹੀਂ ਚੰਗੀ ਲੱਗਦੀ ਕਿ ਜਿਹੜਾ ਆਪ ਦਾ ਮੋਢੀ ਆ ਨਾ, ਉਹਨੇ ਅੰਮ੍ਰਿਤ ਨਹੀਂ ਛਕਿਆ ਹੁੰਦਾ ਕਈਆਂ। ਇੱਕ ਬਾਣੇ ਦੇ ਵਿੱਚ ਸਿੱਖ ਹੋਵੇ ਨਾ। ਤੇ ਦੂਜੀ ਗੱਲ ਵਧੀਆ ਲੱਗੀ ਕਿ ਜਿਹੜਾ ਗੁਰਦੁਆਰਾ ਸਾਹਿਬ ਵਿੱਚ ਵੇਚੇਗਾ।
ਅਸੀਂ ਉਹ ਤੇ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਬਣਾਇਆ, ਮਤਲਬ ਕਿਉਂਕਿ ਸਾਡੀ ਲਗਨ ਹੀ ਜਿਹੜੀ ਆ ਤੁਹਾਨੂੰ ਪਤਾ ਕਿ ਮਹਾਰਾਜ ਸਰੂਪ ਤੋਂ ਹੁੰਦੀ ਹੈ ਨਾ, ਕਿ ਅਸੀਂ ਮਤਲਬ ਸਾਡਾ ਪਿਆਰ ਆ, ਪਰ ਜਿੰਨੇ ਮਰਜ਼ੀ ਸਾਡੇ ਨਾਲ ਮਤਲਬ ਵਿਤਕਰੇ ਹੋਏ, ਜੋ ਮਰਜ਼ੀ ਹੋਏ, ਪਰ ਅਸੀਂ ਉਹ ਚੀਜ਼ ਨਹੀਂ ਛੱਡੀ।
ਹਾਂ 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 ਹਾਂ। ਉਹਨੇ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਮਹਾਰਾਜ ਅੰਗ ਸੰਗ, ਅੰਗ ਸੰਗ ਨੇ ਤੇ ਤੁਹਾਡੇ ਅੰਗ ਸੰਗ ਨੇ। ਅਸੀਂ ਤਾਂ ਬੜੇ ਚਿਰ ਦਾ ਮਿਲਣ ਦਾ ਹੈਗਾ ਸੀ ਕਿ ਵੀਡੀਓ ਚਲੋ ਸਾਹਮਣੇ ਆਉਂਦੀਆਂ ਸੀ, ਤੇ ਪਰ ਇਹ ਕਿ ਸਬੱਬ ਨਹੀਂ ਸੀ ਬਣਦਾ।
ਹਾਂਜੀ ਹਾਂਜੀ। ਆ ਸਾਰੇ ਉਹੋ ਹੀ ਆ, ਵੀ ਉਹੋ ਹੀ ਆ, ਇੱਥੇ ਹੁਣ ਤੁਰੇ ਫਿਰਦੇ ਹੋਣੇ ਆ ਸਾਰੇ ਦੇ ਸਾਰੇ ਨਸ਼ੇ ਛਡਾਏ ਇਹਨਾਂ ਦੇ।
ਛਡਾਤੇ ਇਹਨਾਂ ਨੇ।
ਹਾਂਜੀ ਹਾਂਜੀ।
ਇਹ ਫਿਰ ਇਹ ਦਵਾਈ ਦੂਈ ਚੱਲਦੀ, ਉਹ ਇਹ ਹੁਣ ਚੱਲਦੀ ਦਵਾਈ
ਹਾਂਜੀ ਹਾਂਜੀ ਹਾਂਜੀ।
ਨਾ ਬੰਦ ਹੁਣ ਕਾਇਮ ਹੈ।
ਹੁਣ?
ਹਾਂਜੀ, ਵਧੀਆ।
ਕੀ ਖਾਂਦੇ
ਕੁਛ ਨਹੀਂ, ਗੋਲੀ ਗਾਲੀ ਖਾ ਲਈ ਦੀ ਸੀ ਇੱਥੇ, ਤੇ ਇੱਥੇ ਆ ਕੇ ਗੁਰੂ ਮਹਾਰਾਜ ਦੇ ਘਰ ਦਿੱਕਤ ਹੀ ਨਹੀਂ ਆਈ ਕੋਈ ਤੇ।
ਪਹਿਲਾਂ? ਹਾਂ, ਨਹੀਂ ਉੱਥੇ ਕੀ ਖਾਈਦਾ ਸੀ ਪਹਿਲਾਂ?
ਪਹਿਲਾਂ ਮੈਂ ਬਾਬਾ ਜੀ ਸਮਾਨ ਸਮੂਨ ਸਮੈਕ ਸਮੂਕ ਪੀਂਦਾ ਸੀ।
ਪੀਂਦਾ ਘਰ ਉੱਜੜ ਜਾਂਦੇ ਆ।
ਘਰ ਮੈਂ ਬਾਹਰੋਂ ਆਇਆ, ਮੈਂ ਦੁਬਈ ਤੋਂ।
ਹਾਂ
ਇੱਥੇ ਮੈਨੂੰ 4 ਸਾਲ 5 ਹੋ ਗਏ ਛੱਡੇ ਨੂੰ, ਤੇ ਮੈਂ ਫਿਰ ਇੱਥੇ ਜਦ ਇੰਡੀਆ ਆਇਆ, ਫਿਰ ਮੈਨੂੰ ਉਹ ਸੁਸਾਇਟੀ ਮਿਲ ਗਈ, ਮੈਂ ਫਿਰ ਉਸੇ ਕੰਮ 'ਚ ਲੰਘ ਗਿਆ।
ਹਾਂ ਹਾਂ ਹਾਂ
ਫਿਰ ਉੱਧਰ ਮੇਰਾ ਇੱਥੇ ਹੈਗਾ ਰਿਸ਼ਤੇਦਾਰ, ਫਿਰ ਉਹਨਾਂ ਮੈਨੂੰ ਇੱਥੇ ਛੱਡ ਗਏ ਸੀ।
ਹਾਂ ਹਾਂ
ਵਧੀਆ, ਹੁਣ ਗੁਰੂ ਮਹਾਰਾਜ ਦੀ ਕਿਰਪਾ ਆ।
ਸੇਵਾ ਕਰਨ ਦੇ ਇੱਥੇ, ਅਸੀਂ ਕਿਹੜਾ ਇਹਨਾਂ ਨੂੰ ਕੋਈ ਬੰਦਸ਼ ਆ।
ਅਸੀਂ ਵੀ ਕੋਈ ਤੰਗੀ ਪੇਸ਼ੀ ਨਹੀਂ ਹੈਗੀ ਆਪਾਂ ਨੂੰ ਤੇ।
ਹਾਂ, ਬਹੁਤ ਵਧੀਆ। ਅੰਦਰ ਕਿੰਨੇ ਕੁ ਸਰੀਰ ਆ?
ਅੰਦਰ ਵੀ ਕਿੰਨੇ ਜਾਂ ਦੋ ਦੋ ਅੰਦਰ ਹੋਣੇ ਆ, ਤਿੰਨ ਚਾਰ ਬਾਹਰ ਆ, ਵੀ ਇੱਕ ਆ ਵੀ।
ਦੋ ਜਣੇ ਅੰਦਰ ਆ, ਇੱਕ ਆ ਬਾਹਰ ਵੀਰ ਨਾਲ
ਹੂੰ।
ਇਹਨੇ ਆ ਪੈਰ 'ਤੇ ਟੀਕਾ ਲਾਇਆ ਆਪਣਾ, ਪੈਰ ਦਾ ਹੀ ਹੱਥ ਨਾਲ ਵੱਢ ਲਈ। ਇੱਥੇ ਅੰਮ੍ਰਿਤਸਰ ਦਾ ਹੋਣਾ ਅੰਦਰ, ਵਿਖਾਇਓ ਸਾਨੂੰ।
ਬੋਲਾਂ ਜਾਣਦਾ ਮੈਂ ਤੁਹਾਨੂੰ ਕਹਿਣ ਡਿਆ, ਕਹਿੰਦਾ ਮੈਨੂੰ ਉਹਨਾਂ ਨਾਲ
ਆ ਜਾਣਦਾ ਹੁੰਦਾ।
ਜਦੋਂ ਦਰਵਾਜ਼ਾ ਖੋਲਦੇ ਕੁਛ ਕਹਿੰਦੇ ਤੇ ਨਹੀਂ?
ਘਲਾ ਦੋ।
ਨਹੀਂ ਨਹੀਂ, ਕੁਝ ਨਹੀਂ।
ਉਰੇ ਆ, ਆ ਇੱਧਰ ਓਏ, ਉਰੇ ਆ।
ਅੱਛਾ, ਆ ਜਾਓ ਆ ਜਾਓ।
ਬਾਹਰ ਆ ਜਾਓ।
ਕੀ ਹਾਲ, ਠੀਕ ਠਾਕ ਜੇ?
ਠੀਕ ਹੈ ਬਾਈ, ਹੋਰ ਸੁਣਾਓ?
ਠੀਕ ਠਾਕ। ਹਾਂ, ਕੀ ਗੱਲ ਹੋ ਗਈ ਆ?
ਆ ਗੁਰੀ ਆਇਆ।
ਕੁਛ ਨਹੀਂ, ਗਲਤੀ ਹੋ ਗਈ।
ਹੈਂ, ਗਲਤੀ ਹੋ ਗਈ? ਗਲਤੀ ਨਹੀਂ ਆ, ਸਗੋਂ ਸੁਧਾਰ ਹੋ ਗਿਆ ਕਿ ਇੱਥੇ।
ਹਾਂਜੀ, ਨਹੀਂ ਨਹੀਂ, ਇੱਥੇ ਸੁਧਾਰ ਹੋ ਗਿਆ, ਉੱਦਾਂ ਮੇਰੇ ਕੋਲ ਹੋ ਗਈ।
ਹੈਂ, ਕੀ ਖਾਈਦਾ? ਕੀ ਸਭ ਕੁਛ ਖਾਈਦਾ?
ਨਹੀਂ ਨਹੀਂ, ਸਮਾਨ
ਇੱਕ ਢਾਈ।
ਸਮਾਨ?
ਉਹ ਮਜੀਠੇ ਚੱਲ ਲੱਗ ਗਿਆ ਹਾਂ ਕੰਮ ਤੇ, ਯਾਰ ਦੋਸਤ ਨਾਲ ਤੇ ਨਾਲ ਹੀ ਚਾਲੂ ਹੋਣਾ ਫਰਵਰੀ ਜਨਵਰੀ ਚ।
ਹਾਂ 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 ਹਾਂ। ਚਲੋ ਚੜ੍ਹਦੀ ਕਲਾ 'ਚ ਰਹੋ ਇੱਥੇ।
ਹਾਂਜੀ, ਵਿੱਕੀ ਕੇਬਲ ਵਾਲੇ।
ਨਾਂ ਕੀ ਤੁਹਾਡਾ? ਅੱਛਾ ਅੱਛਾ ਅੱਛਾ, ਮੈਂ ਵੇਖਿਆ ਤਾਂ ਮੈਨੂੰ ਨਹੀਂ ਪਤਾ ਵਿੱਕੀ ਕੇਬਲ। ਇਹ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਫਰੈਂਡ ਹੈ ਆਪਣੇ ਨਾ?
ਹਾਂ, ਤੁਹਾਡੇ ਘਰ ਲਾਗੇ ਹੀ ਆ, ਬੈਕ ਸਾਈਡ ਤੇ।
ਹਾਂ, ਬੈਕ ਸਾਈਡ ਤੇ। ਠੀਕ ਹੈ ਠੀਕ ਹੈ ਠੀਕ ਹੈ। ਚਲੋ ਚੜ੍ਹਦੀ ਕਲਾ 'ਚ ਰਹੋ। ਹੈਂ, ਦਾੜਾ ਕੇਸ ਰੱਖੋ ਹੁਣ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਇਹਨਾਂ ਦਾ ਸੰਗ ਹੋ ਗਿਆ ਤੁਹਾਨੂੰ ਇਹਨਾਂ ਦਾ।
ਹਾਂਜੀ, ਜਿੱਦਾਂ ਇਹ ਆਪਣੀ ਮਸਤੀ 'ਚ ਰਹਿੰਦੇ ਆ, ਜਿੱਦਾਂ ਸਾਰੀ ਦਿਹਾੜੀ ਘੁੰਮਦੇ ਫਿਰਦੇ ਰਹਿੰਦੇ ਆ।
ਇੱਧਰ ਇੱਧਰ ਫਿਰ।
ਇਹ ਹੁਣ ਇੱਧਰ ਲੈਂਟਰ ਵਾਲਾ ਜੁਗਾੜ ਬਣਾਉਣਾ ਭਾਜੀ ਸਾਰਾ ਹੀ।
ਅੱਛਾ।
ਹਾਂਜੀ, ਆਹ ਮਾਤਾ ਵਾ,
ਹਾਂ ਹਾਂ
ਇਹਦੇ ਵੀ ਬੱਚੇ ਹੈਗੇ ਆ, ਪਤਾ ਨਹੀਂ ਇਹਦੀ ਵਿਚਾਰੀ ਦੀ ਕੀ ਕਹਾਣੀ ਆ, ਸਾਨੂੰ ਆਪ ਨੀ ਅਜੇ ਸਾਡੇ ਪਤਾ ਲੱਗਾ ਇਹਦਾ।
ਹਾਂ ਹਾਂ। ਕਿੰਨਾ ਚਿਰ ਹੋ ਗਿਆ ਨਾ?
ਇਹਨੂੰ ਅਜੇ ਮਾਤਾ ਨੂੰ
ਭੈਣ ਭਰਾ ਆ।
ਭੈਣ।
20-25 ਦਿਨ ਹੋਇਆ। ਇਹ ਮਤਲਬ ਸਰਕਾਰੀ ਜੋਬ ਕਰਦਾ ਸੀ ਇਹਨਾਂ ਦਾ ਘਰ ਦਾ।
ਅੱਛਾ।
ਉਹ ਤੋਂ ਬਾਅਦ ਜਦੋਂ ਸਰਕਾਰੀ ਉਹਦੀ ਡੈਥ ਹੋ ਗਈ ਤੇ ਉਹ ਮੁੰਡੇ ਨੂੰ ਦੇ ਦਿੱਤੀ ਜੋਬ, ਤੇ ਮੁੰਡੇ ਨੂੰ ਜਦੋਂ ਜੋਬ ਦੇ ਦਿੱਤੀ, ਮੁੰਡੇ ਨੇ,
ਹੂੰ ਹੂੰ ਹੂੰ।
ਮੁੰਡਾ ਮਰ ਗਿਆ।
ਮੁੰਡਾ ਮਰ ਗਿਆ।
ਹਾਂਜੀ, ਕੁੜੀਆਂ ਵੀ ਦੋ ਮਰ ਗਈਆਂ।
ਹੋਰ
ਹੋਰ ਕੌਣ ਆ ਪਰਿਵਾਰ 'ਚ?
ਕੌਣ ਕੌਣ ਆ?
ਹੈਂ?
ਹੋਰ ਕੌਣ ਕੌਣ ਪਰਿਵਾਰ 'ਚ?
ਅੱਗੇ ਮਾਈਕ ਤੇ।
ਪਰਿਵਾਰ ਚ ਕੌਣ ਕੌਣ ਹੋਰ?
ਕੋਈ ਵੀ ਨਹੀਂ ਆਪਣੇ।
ਇਹ ਮਾਤਾ ਦੀ 8-9 ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ ਪਰ,
ਆਹ ਭੈਣ ਆ।
ਇਸ ਵੇਲੇ ਆਉਂਦੀ ਹੈ?
ਹਾਂ, ਤੈਨੂੰ ਪਰ ਕੋਈ ਸਾਂਭਣ ਨੂੰ ਨਹੀਂ ਰੈਡੀ ਹੈਗਾ ਜੀ।
ਪਿੰਡ ਕਿਹੜਾ ਤੁਹਾਡਾ?
ਮਾਤਾ ਜੀ, ਪਿੰਡ ਕਿਹੜਾ ਵਾ?
ਪਿੰਡ ਕਿਹੜਾ ਤੁਹਾਡਾ?
ਪਿੰਡ ਤਾਂ ਮੇਰੇ ਖਦੋਲੇ ਆ।
ਕਦੋਲੇ?
ਖਦੋਲੇ।
ਖਦੋਲੇ।
ਆਪਣੇ ਪੇਕੇ।
ਪੇਕੇ।
ਤੇ ਮੈਂ ਵਿਆਹੀ ਸੀ ਬਿਆਸ।
ਮਤਲਬ ਰਈਏ ਰਹੀ ਆ ਕਿਸੇ ਦੇ ਘਰ ਵਾਹਵਾ ਚਿਰ।
ਰਈਏ।
ਹਾਂ, ਰਈਏ ਰਹੀ ਆ, ਮਤਲਬ 3-4 ਸਾਲ ਹੋ ਗਏ ਆ, ਉਹ ਮਤਲਬ ਪੈਨਸ਼ਨ ਕਢਾ ਕੇ ਮਤਲਬ ਸਾਂਭੀ ਜਾਂਦੇ ਹੋਣਗੇ ਪਰ
ਹੂੰ।
ਰੋਟੀ ਪਾਣੀ ਦੇ।
ਰੋਟੀ ਪਾਣੀ ਹੁਣ ਪਰ ਜਵਾਬ ਦੇ ਤਾਂ ਜਦੋਂ ਤੁਹਾਨੂੰ ਪਤਾ ਬਜ਼ੁਰਗ ਜ਼ਿਆਦਾ।
ਹੁਣ ਬਜ਼ੁਰਗ ਜ਼ਿਆਦਾ ਜੋ ਹੋ ਗਏ ਆ।
ਇਹਨਾਂ ਦੇ ਵਾਲ ਇਸ ਕਰਕੇ ਮੁੰਦੇ ਆ ਕਿ ਇਹਨਾਂ ਨੂੰ ਜੂਆਂ ਜ਼ਿਆਦਾ ਪੈ ਜਾਂਦੀਆਂ।
ਇਹ ਨਾ ਜੂਆਂ ਪਈਆਂ, ਮਤਲਬ ਜਦੋਂ ਹੁਣ ਲੈ ਕੇ ਆਏ ਨਾ ਇਹਨਾਂ ਨੂੰ, ਜ਼ਿਆਦੀਆਂ ਜੂਆਂ ਸੀ ਤੇ ਅਸੀਂ ਮਤਲਬ ਜਿੱਦਾਂ ਲਾਉਂਦੇ ਰਹੇ ਤੇ ਉਹ ਵਿੱਚੋਂ ਨਹੀਂ ਨਿਕਲਦੀਆਂ। ਫਿਰ ਇਹ ਹੁੰਦਾ ਕਿ ਜਿੱਦਾਂ ਹੁਣ ਇੱਕ ਆ ਤੇ ਇਹਨੇ ਸਾਰਿਆਂ ਦੇ ਪਾ ਦੇਣੀ ਹੈ। ਇੱਕ ਵਾਰ ਸਾਨੂੰ ਸਾਫ਼ ਸਫਾਈ ਕਰਨੀ ਪੈਂਦੀ ਇਹਨਾਂ ਦੀ,
ਹਾਂ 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 ਹਾਂ।
ਉਹਨਾਂ ਤੱਕ ਨਹੀਂ ਮਰਦੀਆਂ ਹੈਗੀਆਂ।
ਉਹਨਾਂ ਤੱਕ ਨਹੀਂ ਮਰਦੀਆਂ।
ਕੋਈ ਚੀਜ਼ ਨਹੀਂ ਸਾਡੇ ਕੋਲ ਅਜੇ ਤੱਕ।
ਇਹ ਅਕਸਰ ਮੈਂ ਹਰ ਇੱਕ ਆਸ਼ਰਮ ਤੇ ਇਹ ਚੀਜ਼ਾਂ ਵੇਖੀਆਂ, ਹਰ ਇੱਕ ਆਸ਼ਰਮ ਤੇ ਇਹ ਮਜਬੂਰੀ ਬਣ ਜਾਂਦੀ ਹੈ।
ਹਾਂ, ਸਾਡੀ, ਹਾਂ, ਸਾਡੀ ਇਹ ਆ ਪਹਿਲ, ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਕਿ ਇੱਕ ਵਾਰ ਅਸੀਂ ਕਟਾਏ, ਪਰ ਅਗਲੀ ਵਾਰ ਅਸੀਂ ਰੱਖਣ ਦੀ ਮਤਲਬ ਕਰਦੇ ਹਾਂ ਕਿ ਮੈਂ ਰੱਖਾਂਗੇ।
ਹੂੰ
ਉਹ ਹੁਣ ਇੱਕ ਵਾਰ ਜਦੋਂ ਨਾ ਕਟਾਏ ਤੇ ਫਿਰ ਸਾਰੇ ਆਸ਼ਰਮ 'ਚ ਹੀ ਪੈ ਜਾਣੀ ਹੈ, ਜਿਨ੍ਹਾਂ ਦੇ ਰੱਖੀ ਉਹਨਾਂ ਦੇ ਵੀ ਪੈ ਜਾਣੀ।
ਹੂੰ। ਇਹ ਭੈਣ।
ਇਹ ਭੈਣ ਤੇ ਆ ਇਹਦਾ ਘਰ ਦਾ ਉਧਰ ਆ, ਇਹ ਜੰਨੂਪੁਰ ਖੇਡਦੇ ਅੰਮ੍ਰਿਤਪਾਲ ਭਾਈ, ਅੰਮ੍ਰਿਤਪਾਲ ਸਿੰਘ।
ਅੱਛਾ ਅੱਛਾ, ਰਈਏ ਲੱਗੇ ਨੇ।
ਆਹ ਇਹਦੇ ਘਰ ਦੇ ਨੇ ਸੰਗਲ ਮਾਰ ਗਿਆ, ਸੰਗਲ ਖੋਲ ਕੇ ਲਿਆਏ।
ਆਹ ਆਈ ਹੀ ਵੀਡੀਓ ਆਈ ਸੀ। ਹਾਂ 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 ਹਾਂ।
ਹਾਂ,
ਮੈਂਟਲੀ ਲਗਭਗ ਠੀਕ ਹੀ ਹੈ ਸਾਰੇ।
ਮੈਂਟਲੀ ਮਤਲਬ ਪ੍ਰੋਪਰ ਮੈਡੀਸਿਨ ਅਸੀਂ ਦਿੰਦੇ ਲਗਾਤਾਰ ਹੀ। ਚੱਲ ਜਾ।
ਚਲੋ ਚਲੋ।
ਚਲੋ, ਮੇਰੇ ਗੱਡੀ ਨਹੀਂ ਬਸ ਨਹੀਂ ਆਓ। ਠੀਕ ਆਜੋ ਬਾਹਰ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਜੀ ਉਹਦਾ ਆਪਣਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਫਤਿਹ ਜੀ, ਧੰਨਵਾਦ। ਹਾਂ ਹਾਂ।
ਖਾਲਸਾ
ਆਹ ਚੀਜ਼ ਸਭ ਤੋਂ ਸੋਹਣੀ ਕੀਤੀ।
ਤੇ ਅਸੀਂ ਤਾਂ ਫਰੰਟ ਤੇ ਕੱਢ ਲਿਆ।
ਹਾਂ ਹਾਂ ਹਾਂ
ਬਾਹਰ ਬਾਹਰ ਇੱਕ ਸੰਗਤ ਵੀ ਆਉਂਦੀ ਇੱਥੋਂ ਪਿੰਡ ਲਾਗੋ ਲਾਗੋ।
ਹਾਂ ਹਾਂ ਹਾਂ। ਬਹੁਤ ਵਧੀਆ, ਬਹੁਤ ਹੀ ਵਧੀਆ। ਚਲੋ, ਗੁਰਸਿੱਖਾਂ ਦੀ ਨਿਸ਼ਾਨੀ ਹੈ ਜੀ ਗੁਰੂ।